As a chairman market committee Tarn Taran, ਤੇ ਜਿਸ ਹਿਸਾਬ ਦੇ ਨਾਲ ਮੈਨੂੰ ਇਹਨਾਂ ਬਣਾਇਆ, ਮੈਂ ਕੋਸ਼ਿਸ਼ ਕਰੂੰਗਾ ਗੁਰੂ ਅਰਜਨ ਦੇਵ ਪਾਤਸ਼ਾਹ ਸੀਸ ਤੇ ਮਿਹਰ ਭਰੇ ਹੱਥ ਰੱਖਣ, ਮੈਂ ਇਹਨਾਂ ਸਾਰਿਆਂ ਦੀਆਂ ਇੱਛਾਵਾਂ ਅਨੁਸਾਰ ਪੂਰਾ ਉਤਰ ਸਕਾਂ। ਵੇਖੋ ਜੀ, ਜੋ ਵੀ ਸਾਡੇ ਆੜ੍ਹਤੀਆਂ ਦੇ ਮੁੱਦੇ, ਕਿਸਾਨਾਂ ਦੇ ਮੁੱਦੇ, ਸ਼ੈਲਰਾਂ ਦੇ ਵਾਲਿਆਂ ਦੇ ਵੀਰਾਂ ਦੇ ਮੁੱਦੇ, ਜਾਂ ਸਾਨੂੰ ਮਾਰਕੀਟ ਕਮੇਟੀ ਦੇ ਵਿੱਚ ਜਿਹੜੀ ਕੋਈ ਦਿੱਕਤ ਹੋਊਗੀ, ਉਹਨੂੰ ਉਸੇ ਹਿਸਾਬ ਦੇ ਨਾਲ ਵਿਚਾਰ ਕੇ ਉਸ ਹਿਸਾਬ ਦੇ ਨਾਲ ਉਹਦਾ ਹੱਲ ਕੀਤਾ ਜਾਊਗਾ। ਜ਼ਿਮੀਂਦਾਰ ਆਦਮੀ ਸਾਂ ਤੇ ਉਹਦੇ ਵਿੱਚੋਂ ਸਾਨੂੰ ਪਿੰਡਾਂ ਦੇ ਵਿੱਚੋਂ ਚੁੱਕ ਕੇ ਤੇ ਇੱਕ ਮਾਰਕੀਟ ਕਮੇਟੀ ਦਾ ਚੇਅਰਮੈਨ ਬਣਾ ਦੇਣਾ ਕੋਈ ਛੋਟੀ ਜਿਹੀ ਗੱਲ ਨਹੀਂ। ਇਹ ਪਾਰਟੀ ਆਮ ਆਦਮੀ ਪਾਰਟੀ ਆ ਜਿਹੜੀ ਇਹੋ ਜਿਹੇ ਬੰਦਿਆਂ ਨੂੰ ਉਹਨੂੰ ਕਹਿੰਦੇ ਆ ਆਪਣੇ ਲੈਵਲ ਤੇ ਘਰਾਂ ਤੋਂ ਚੁੱਕ ਕੇ ਤੇ ਉਹਨਾਂ ਨੂੰ ਚੇਅਰਮੈਨੀਆਂ ਜਿਹੜੀਆਂ ਉਹ ਦਿੰਦੇ ਆ।
ਤੁਹਾਨੂੰ ਉਠਾਇਆ ਜਾ ਰਿਹਾ।
ਵੇਖੋ ਜੀ, ਮੈਂ ਪੰਜਾਬ ਸਰਕਾਰ ਦਾ, ਅਰਵਿੰਦ ਕੇਜਰੀਵਾਲ ਜੀ, ਭਗਵੰਤ ਸਿੰਘ ਮਾਨ ਜੀ ਤੇ ਸਾਡੀ ਸਾਰੀ ਜਿਹੜੀ ਕੇਂਦਰੀ ਪਾਰਟੀ ਦੀ ਲੀਡਰਸ਼ਿਪ ਆ, ਖਾਸ ਕਰਕੇ ਡਾਕਟਰ ਸੋਹਲ ਸਾਹਿਬ ਦਾ, ਮਨਜਿੰਦਰ ਸਿੰਘ ਲਾਲਪੁਰਾ ਜੀ ਦਾ ਬਹੁਤ ਧੰਨਵਾਦੀ ਆ, ਜਿਨ੍ਹਾਂ ਉਹਨੂੰ ਕਹਿੰਦੇ ਆ ਇੱਕ ਨਿਮਾਣੇ ਜਿਹੇ ਬੰਦੇ ਨੂੰ ਮਾਣ ਬਖਸ਼ਿਆ as a chairman market committee Tarn Taran. ਤੇ ਜਿਸ ਹਿਸਾਬ ਦੇ ਨਾਲ ਮੈਨੂੰ ਇਹਨਾਂ ਬਣਾਇਆ, ਮੈਂ ਕੋਸ਼ਿਸ਼ ਕਰੂੰਗਾ ਗੁਰੂ ਅਰਜਨ ਦੇਵ ਪਾਤਸ਼ਾਹ ਸੀਸ ਤੇ ਮਿਹਰ ਭਰੇ ਹੱਥ ਰੱਖਣ, ਮੈਂ ਇਹਨਾਂ ਸਾਰਿਆਂ ਦੀਆਂ ਇੱਛਾਵਾਂ ਅਨੁਸਾਰ ਪੂਰਾ ਉਤਰ ਸਕਾਂ।
ਰੰਧਾਵਾ ਸਾਹਿਬ, ਜਿਹੜੇ ਮਾਨ ਸਰਕਾਰ
ਚੇਅਰਮੈਨ ਸਾਹਿਬ, ਤੁਹਾਡੇ ਕਿਹੜੇ ਅਹਿਮ ਮੁੱਦੇ ਹੋਣਗੇ ਜਿਨ੍ਹਾਂ ਤੁਸੀਂ ਵਿਸ਼ੇਸ਼ ਧਿਆਨ ਦਿਓਗੇ ਨਾਲ?
ਵੇਖੋ ਜੀ, ਜੋ ਵੀ ਸਾਡੇ ਆੜ੍ਹਤੀਆਂ ਦੇ ਮੁੱਦੇ, ਕਿਸਾਨਾਂ ਦੇ ਮੁੱਦੇ, ਸ਼ੈਲਰਾਂ ਦੇ ਵਾਲਿਆਂ ਦੇ ਵੀਰਾਂ ਦੇ ਮੁੱਦੇ, ਜਾਂ ਸਾਨੂੰ ਮਾਰਕੀਟ ਕਮੇਟੀ ਦੇ ਵਿੱਚ ਜਿਹੜੀ ਕੋਈ ਦਿੱਕਤ ਹੋਊਗੀ, ਉਹਨੂੰ ਉਸੇ ਹਿਸਾਬ ਦੇ ਨਾਲ ਵਿਚਾਰ ਕੇ ਉਸ ਹਿਸਾਬ ਦੇ ਨਾਲ ਉਹਦਾ ਹੱਲ ਕੀਤਾ ਜਾਊਗਾ। ਕੋਸ਼ਿਸ਼ ਮੈਂ ਵੱਧ ਤੋਂ ਵੱਧ ਕਰੂੰਗਾ।
ਰੰਧਾਵਾ ਸਾਹਿਬ, ਇੱਕ ਮਾਨ ਸਰਕਾਰ ਨੇ ਵਾਅਦਾ ਕੀਤਾ ਸੀ ਆਮ ਘਰਾਂ ਦੇ ਲੋਕਾਂ ਨੂੰ ਜਿਹੜਾ ਵੱਡੀਆਂ ਕੁਰਸੀਆਂ ਦਿੱਤੀਆਂ ਜਾਣਗੀਆਂ। ਅੱਜ ਉਹ ਸੁਪਨੇ ਪੂਰੇ ਵੀ ਹੋ ਰਹੇ, ਵਿਧਾਇਕ ਬਣ ਰਹੇ ਨੇ, ਕੌਂਸਲਰ ਬਣ ਰਹੇ ਨੇ, ਕੀ ਕਹਿਣਾ ਚਾਹੋਗੇ ਇਹਦੇ ਬਾਰੇ?
ਉਹ ਤੁਹਾਡੇ ਸਾਹਮਣੇ ਹੀ ਆ ਕਿ ਅਸੀਂ ਹੁਣ ਜਿਸ ਤਰ੍ਹਾਂ ਆਮ ਘਰਾਂ ਦੇ ਬੰਦੇ ਹਾਂ, ਮਤਲਬ ਇੱਕ ਜ਼ਿਮੀਂਦਾਰ ਆਦਮੀ ਸਾਂ ਤੇ ਉਹਦੇ ਵਿੱਚੋਂ ਸਾਨੂੰ ਪਿੰਡਾਂ ਦੇ ਵਿੱਚੋਂ ਚੁੱਕ ਕੇ ਤੇ ਇੱਕ ਮਾਰਕੀਟ ਕਮੇਟੀ ਦਾ ਚੇਅਰਮੈਨ ਬਣਾ ਦੇਣਾ ਕੋਈ ਛੋਟੀ ਜਿਹੀ ਗੱਲ ਨਹੀਂ। ਇਹ ਪਾਰਟੀ ਆਮ ਆਦਮੀ ਪਾਰਟੀ ਆ ਜਿਹੜੀ ਇਹੋ ਜਿਹੇ ਬੰਦਿਆਂ ਨੂੰ ਉਹਨੂੰ ਕਹਿੰਦੇ ਆ ਆਪਣੇ ਲੈਵਲ ਤੇ ਘਰਾਂ ਤੋਂ ਚੁੱਕ ਕੇ ਤੇ ਉਹਨਾਂ ਨੂੰ ਚੇਅਰਮੈਨੀਆਂ ਜਿਹੜੀਆਂ ਉਹ ਦਿੰਦੇ ਆ।
ਠੀਕ ਹੈ, ਠੀਕ ਹੈ। ਡਾਕਟਰ ਕੁਲਦੀਪ ਸਿੰਘ ਰੰਧਾਵਾ ਜੀ ਚੇਅਰਮੈਨ ਬਣੇ ਨੇ ਤੇ ਤੁਸੀਂ ਅੱਜ ਪਹੁੰਚੇ, ਕੀ ਕਹਿਣਾ ਚਾਹੋਗੇ?
ਅੱਜ ਵੇਖੋ ਜੀ, ਬੜਾ ਖੁਸ਼ੀ ਦਾ ਮੌਕਾ ਵਾ ਕਿ ਸਾਡੇ ਪਾਰਟੀ ਆਮ ਆਦਮੀ ਪਾਰਟੀ ਦੇ ਇੱਕ ਅਣਥੱਕ ਵਰਕਰ ਤੇ ਬਹੁਤ ਹੀ ਜਿਨ੍ਹਾਂ ਨੇ ਮਿਹਨਤ ਕੀਤੀ ਪਾਰਟੀ ਵਾਸਤੇ, ਉਹਨਾਂ ਨੂੰ ਅੱਜ ਮਾਰਕੀਟ ਕਮੇਟੀ ਤਰਨਤਾਰਨ ਦਾ ਜਿਹੜਾ ਚੇਅਰਮੈਨ ਦਾ ਅਹੁਦਾ ਵਾ, ਉਹਦੀ ਜ਼ਿੰਮੇਵਾਰੀ ਅ, ਦਿੱਤੀ ਗਈ ਆ। ਸੋ ਇਹਦੇ ਵਾਸਤੇ ਮੈਂ ਜਿੱਥੇ ਕੁਲਦੀਪ ਸਿੰਘ ਰੰਧਾਵਾ ਜੀ ਨੂੰ ਬਹੁਤ ਬਹੁਤ ਵਧਾਈ ਦਿੰਦਾ ਵਾਂ। ਉੱਥੇ ਮੈਂ ਹਾਈ ਕਮਾਂਡ ਸ਼੍ਰੀ ਅਰਵਿੰਦ ਕੇਜਰੀਵਾਲ ਜੀ, ਸਰਦਾਰ ਭਗਵੰਤ ਸਿੰਘ ਮਾਨ ਜੀ, ਪੰਜਾਬ ਪ੍ਰਭਾਰੀ ਸਿਸੋਦੀਆ ਜੀ, ਖੇਤੀਬਾੜੀ ਮੰਤਰੀ ਗੁਰਮੀਤ ਸਿੰਘ ਖੁੱਡੀਆਂ ਜੀ, ਪੰਜਾਬ ਮੰਡੀ ਬੋਰਡ ਦੇ ਚੇਅਰਮੈਨ ਬਸਤਰ ਸਾਹਿਬ ਤੇ ਬਾਕੀ ਹੋਰ ਸਾਰੀ ਹਾਈ ਕਮਾਂਡ ਦਾ ਬਹੁਤ ਬਹੁਤ ਧੰਨਵਾਦ ਕਰਦਾ ਵਾਂ, ਕਿਉਂਕਿ ਰੰਧਾਵਾ ਸਾਹਿਬ ਨੇ ਪਿਛਲੇ ਸਮੇਂ ਦੇ ਦੌਰਾਨ ਪਾਰਟੀ ਵਾਸਤੇ ਦਿਨ ਰਾਤ ਮਿਹਨਤ ਕੀਤੀ ਬੜੀ ਹੀ। ਜਿਹੜਾ ਵਾ ਜਿੱਥੇ ਵੀ ਇਹ ਕਿਤੇ ਡਿਊਟੀ ਲੱਗੀ ਆ, ਇਹਨਾਂ ਨੇ ਆਪਣੀ ਬਾਖੂਬੀ ਨਿਭਾਈ ਆ। ਮੈਨੂੰ ਯਾਦ ਆ ਕਿ ਮੇਰੀ ਇਲੈਕਸ਼ਨ ਦੇ ਵਿੱਚ ਵੀ ਇਹਨਾਂ ਨੇ ਸਵੇਰੇ ਆਣ ਕੇ ਮੈਨੂੰ ਉਠਾਉਣਾ, ਜੇ ਕਿਸੇ ਮੈਂ ਲੇਟ ਹੋ ਜਾਣਾ ਤੇ ਇਹਨਾਂ ਨੇ ਕਹਿਣਾ ਵੀ ਹਾਲੀ ਆਪਾਂ ਲੇਟ ਆ ਤੇ ਤੁਸੀਂ ਹਾਲੀ ਤਿਆਰ ਨਹੀਂ ਹੋਏ, ਜਲਦੀ ਜਲਦੀ ਤਿਆਰ ਹੋ ਤੇ ਚੱਲੀਏ। ਸੋ ਇੰਨੇ ਉਦਮੀ ਆ, ਸਵੇਰੇ ਸਵੇਰੇ ਇਹਨਾਂ ਨੇ ਜਿਹੜਾ ਵਾ ਪਹੁੰਚ ਜਾਣਾ। ਸੋ ਇਸ ਇਹਨਾਂ ਦੇ ਉਦਮ ਸਦਕਾ ਹੀ ਆ ਕਿ ਅਸੀਂ ਮੈਂ ਜਿਹੜਾ ਪੰਦਰਾਂ ਹਜ਼ਾਰ ਦੇ ਲਗਭਗ ਵੋਟ ਨਾਲ ਜਿੱਤਿਆ ਸੀ। ਸੋ ਅੱਜ ਇਹਨਾਂ ਨੂੰ ਇਹ ਹਾਈ ਕਮਾਂਡ ਨੇ ਜੋ ਅਹੁਦਾ ਦਿੱਤਾ ਵਾ, ਉਸ ਵਾਸਤੇ ਮੈਂ ਜਿੱਥੇ ਹਾਈ ਕਮਾਂਡ ਦਾ ਧੰਨਵਾਦ ਕਰਦਾ ਹਾਂ, ਉੱਥੇ ਮੈਂ ਜਿਹੜੇ ਵੀ ਸਾਡੇ ਹਲਕੇ ਦੇ ਸਾਰੇ ਵਲੰਟੀਅਰ ਸਾਥੀ ਨੇ ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਕਰਦਾ ਵਾਂ, ਕਿਉਂਕਿ ਉਹਨਾਂ ਦੇ ਸਹਿਯੋਗ ਤੋਂ ਬਿਨਾਂ ਜਿਹੜਾ ਇਹ ਸਾਰਾ ਕੁਝ ਨਹੀਂ ਹੋ ਸਕਦਾ। ਸੋ ਉਹਨਾਂ ਨੇ ਵੀ ਪਿਛਲੇ ਸਮੇਂ ਦੇ ਦੌਰਾਨ ਬਹੁਤ ਸਹਿਯੋਗ ਦਿੱਤਾ। ਇੱਕ ਜਿਹੜਾ ਯੋਗ ਉਮੀਦਵਾਰ ਸੀ, ਅੱਜ ਜਿਹੜਾ ਹੱਕਦਾਰ ਸੀ, ਉਹਨੂੰ ਹੱਕ ਮਿਲਿਆ ਵਾ। ਤੇ ਇਸੇ ਤਰ੍ਹਾਂ ਹੀ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੇ ਵੀ ਪਾਰਟੀ ਵਾਸਤੇ ਮਿਹਨਤ ਕਰਦੇ ਆ, ਉਹਨਾਂ ਨੂੰ ਉਹਨਾਂ ਦਾ ਜ਼ਰੂਰ ਹੀ ਹੱਕ ਮਿਲੇਗਾ। ਸੋ ਮੈਂ ਕਈ ਵਾਰੀ ਇਹ ਮਹਿਸੂਸ ਕੀਤਾ ਵਾ ਕਿ ਕਈ ਲੋਕ ਕਾਹਲੇ ਪੈ ਜਾਂਦੇ ਆ। ਸੋ ਕਾਹਲੇ ਸਿਆਸਤ ਦੇ ਵਿੱਚ ਕਾਹਲੇਪਣ ਵਾਸਤੇ ਥਾਂ ਨਹੀਂ ਹੁੰਦੀ ਬਹੁਤੀ, ਕਿਉਂਕਿ ਇਹਦੇ ਵਿੱਚ ਤੇ ਲਗਾਤਾਰ ਸਾਨੂੰ ਜਿਹੜਾ ਵਾ ਉਹ ਕੰਮ ਕਰਦੇ ਰਹਿਣਾ ਚਾਹੀਦਾ ਨਿਹਚਾ ਦੇ ਨਾਲ। ਤੇ ਜ਼ਰੂਰ ਹੀ ਜਿਹੜੀ ਆ ਪਾਰਟੀ, ਖਾਸ ਕਰਕੇ ਜਿਹੜੀ ਆਮ ਆਦਮੀ ਪਾਰਟੀ ਆ, ਉਹਦੇ ਵਿੱਚ ਜਿਹੜਾ ਵੀ ਮਿਹਨਤ ਕਰਦਾ ਉਹਨੂੰ ਜ਼ਰੂਰ ਉਹਦਾ ਫਲ ਮਿਲਦਾ। ਸੋ ਮੈਂ ਦੁਬਾਰਾ ਫਿਰ ਜਿੱਥੇ ਕੁਲਦੀਪ ਸਿੰਘ ਰੰਧਾਵਾ ਜੀ ਨੂੰ ਵਧਾਈ ਦਿੰਦਾ ਵਾਂ, ਹਾਈ ਕਮਾਂਡ ਦਾ ਧੰਨਵਾਦ ਕਰਦਾ, ਉੱਥੇ ਮੈਂ ਪ੍ਰਮਾਤਮਾ ਅਗਾੜੀ ਅਰਦਾਸ ਵੀ ਕਰਦਾ ਕਿ ਜੋ ਸਰਦਾਰ ਕੁਲਦੀਪ ਸਿੰਘ ਰੰਧਾਵਾ ਜੀ ਨੂੰ ਤੇ ਮਾਰਕੀਟ ਕਮੇਟੀ ਦੇ ਚੇਅਰਮੈਨ ਦੀ ਜ਼ਿੰਮੇਵਾਰੀ ਮਿਲੀ ਆ, ਇਹਨਾਂ ਦੀ ਅਗਵਾਈ ਦੇ ਵਿੱਚ ਮਾਰਕੀਟ ਕਮੇਟੀ ਦਿਨ ਦੁੱਗਣੀ ਤੇ ਰਾਤ ਚੌਗਣੀ ਉੱਨਤੀ ਕਰੇ।
ਅ, ਸਭ ਤੋਂ ਪਹਿਲਾਂ ਮੈਂ ਆਪਣੇ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਤੇ ਸਾਡੀ ਜ਼ਿਲ੍ਹੇ ਦੀ ਸਮੁੱਚੀ ਲੀਡਰਸ਼ਿਪ, ਸਾਡੇ ਐਮਐਲਏ ਡਾਕਟਰ ਸੋਹਲ ਸਾਹਿਬ, ਸਾਰਿਆਂ ਦਾ ਧੰਨਵਾਦ ਕਰਦਾ ਜਿਨ੍ਹਾਂ ਨੇ ਕੁਲਦੀਪ ਸਿੰਘ ਜੀ ਨੂੰ ਇਸ ਮਾਰਕੀਟ ਕਮੇਟੀ ਦਾ ਜੋ ਚੇਅਰਮੈਨ ਬਣਾਇਆ, ਤੇ ਨਾਲ ਹੀ ਕੁਲਦੀਪ ਸਿੰਘ ਜੀ ਨੂੰ ਮੈਂ ਬਹੁਤ ਬਹੁਤ ਵਧਾਈ ਦਿੰਦਾ ਤੇ ਆਸ ਕਰਦਾ ਕਿ ਉਹ ਆਪਣੇ ਇਸ ਮਾਰਕੀਟ ਕਮੇਟੀ ਦੇ ਅਧੀਨ ਆਉਂਦੇ ਪਿੰਡਾਂ ਦੇ ਕਿਸਾਨਾਂ ਦੀਆਂ ਅ, ਜਿਹੜੀਆਂ ਮੁਸ਼ਕਲਾਂ ਨੂੰ ਸਮਝਣਗੇ। ਇੱਥੇ ਅ, ਜੋ ਵੀ ਇਸ ਮਾਰਕੀਟ ਕਮੇਟੀ ਦੇ ਅਧੀਨ ਜੋ ਜ਼ਿੰਮੇਵਾਰੀਆਂ ਉਹਨਾਂ ਨੂੰ ਮਿਲਣਗੀਆਂ, ਉਹਨੂੰ ਬਾਖੂਬੀ ਨਿਭਾਉਣਗੇ।